ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੇਂ-ਸਮੇਂ ਤੇ ਪਹਿਲਾਂ ਵੀ ਪਿਛਲੇ ਦੋ ਢਾਈ ਸਾਲ ਤੋਂ ਗੱਲਬਾਤ ਕਰ ਰਹੀ ਹਾਂ ਕਿ ਆਂਗਣਵਾੜੀ ਕੇਂਦਰਾਂ ਦੇ ਵਿੱਚ ਜੋ ਰਾਸ਼ਨ ਆ ਰਿਹਾ ਹੈ, ਉਹਦੀ ਕੁਆਲਿਟੀ ਬੇਹੱਦ ਘਟੀਆ, ਬੇਹੱਦ ਘਟੀਆ ਕੁਆਲਿਟੀ ਹੈ। ਲੋਕ ਉਹ ਰਾਸ਼ਨ ਲੈਣ ਲਈ ਤਿਆਰ ਨਹੀਂ। ਪ੍ਰਾਈਵੇਟ ਕੰਪਨੀਆਂ ਨੂੰ ਇਹਨਾਂ ਨੇ ਰਾਸ਼ਨ ਦਿੱਤਾ ਹੋਇਆ ਤੇ ਉਹ ਠੇਕੇ ਤੇ ਜਿਹੜਾ ਰਾਸ਼ਨ ਹੈ, ਉਹ ਕੰਪਨੀਆਂ ਇੰਨਾ ਗੰਦਾ ਰਾਸ਼ਨ ਬਣਾ ਰਹੀਆਂ ਕਿ ਉਹ ਆਂਗਣਵਾੜੀ ਵਰਕਰਾਂ ਜਦੋਂ ਉਹ ਖੋਲ੍ਹਦੀਆਂ, ਕਿਸੇ ਨੂੰ ਉੱਲੀ ਲੱਗੀ ਹੁੰਦੀ ਹੈ, ਕਿਸੇ ਦੇ ਵਿੱਚ ਠੂਏ ਹੁੰਦੀ ਹੈ, ਕਿਸੇ ਦੇ ਵਿੱਚ ਕਿਰਲੀਆਂ ਹੁੰਦੀਆਂ। ਹੁਣ ਆ ਇੱਕ ਤਾਜ਼ਾ ਘਟਨਾ ਆਈ ਹੈ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ। ਆ ਮੈਂ ਦਿਖਾ ਰਹੀ ਹਾਂ ਕਿ ਇਹ ਡੱਡੂ ਜਿਹੜਾ ਰੋਸਟ ਕੀਤਾ ਹੋਇਆ, ਇਹ ਮੁਰਮਰੇ ਆ ਬੱਚਿਆਂ ਦੇ ਖਾਣ ਵਾਸਤੇ। ਦੇਖੋ, ਇਹਦੇ ਵਿੱਚ ਡੱਡੂ ਰੋਸਟ ਕੀਤਾ ਹੋਇਆ ਤੇ ਹੋਰ ਵੀ ਡੱਡੂ ਜਿਹੜੇ ਇਹਦੇ ਵਿੱਚੋਂ ਨਿਕਲੇ ਆ ਇਹ ਇਹ ਖਾਣੇ ਦੇ ਵਿੱਚੋਂ। ਤਰਨ ਤਾਰਨ ਜ਼ਿਲ੍ਹੇ ਦੀ ਘਟਨਾ ਹੈ ਇਹ। ਆ ਆ ਡੱਡੂ ਪਿਆ ਵਿੱਚ ਖਾਣੇ ਦੇ। ਦੇਖੋ ਵੀ ਇਹ ਜਦੋਂ ਮੁਰਮਰੇ ਰੋਸਟ ਕਰਦੇ ਆ ਤੇ ਵਿੱਚੇ ਡੱਡੂ ਰੋਸਟ ਕਰ ਦਿੰਦੇ ਆ, ਵਿੱਚੇ ਕਿਰਲੀਆਂ ਰੋਸਟ ਕਰ ਦਿੰਦੇ ਆ, ਵਿੱਚੇ ਠੂਏ ਰੋਸਟ ਕਰ ਦਿੰਦੇ ਆ, ਵਿੱਚੇ ਲੋਹਾ ਰੋਸਟ ਕੀਤਾ ਹੁੰਦਾ। ਇੰਨਾ ਗੰਦਾ ਖਾਣਾ ਹੁੰਦਾ ਕਿ ਵਰਕਰਾਂ ਦਾ ਇਹਨਾਂ ਨੇ ਸਾਹ ਬੰਦ ਕੀਤਾ ਹੋਇਆ। ਇਹ ਵਰਕਰ ਨੇ ਵੀ ਹੁਣ ਮੈਨੂੰ ਦੱਸਿਆ, ਮੈਨੂੰ ਉਹਨੇ ਭੇਜਿਆ, ਪਰ ਉਹਨੇ ਇਹ ਕਿਹਾ ਵੀ ਦੀਦੀ ਮੇਰਾ ਨਾਮ ਨਹੀਂ ਲੈਣਾਗਾ, ਵੀ ਰਾਸ਼ਨ ਇਦਾਂ ਦਾ ਇੰਨਾ ਗੰਦਾ ਆ ਰਿਹਾ ਸਾਡੇ ਕੋਲੇ ਕਿ ਡੱਡੂ ਤੱਕ ਵਿੱਚ ਰੋਸਟ ਹੋ ਕੇ ਆ ਰਿਹਾ। ਤੇ ਦੇਖੋ ਕੀ ਜ਼ਿੰਮੇਵਾਰੀ ਹੈ ਸਰਕਾਰ ਦੀ, ਕੀ ਇਹ ਬੱਚਿਆਂ ਦਾ ਖਾਣਾ ਇਹ ਉਹਨਾਂ ਦੀ ਸਿਹਤ ਬਣਾਉਣ ਵਾਲਾ ਖਾਣਾ ਹੈਗਾ ਕਿ ਉਹਨਾਂ ਦੀ ਸਿਹਤ ਵਿਗਾੜਨ ਵਾਲਾ ਖਾਣਾ ਹੈਗਾ? ਤੇ ਮੈਂ Punjab ਸਰਕਾਰ ਨੂੰ ਮੰਗ ਕਰਦੀ ਹਾਂ, ਮੁੱਖ ਮੰਤਰੀ ਦੇ ਕੋਲ ਹੈ ਮਾਰਕਫੈਡ, ਕਿ ਤੁਸੀਂ ਦੇਖੋ ਅੰਨੇ ਕਿਉਂ ਹੋ ਗਏ ਅੱਖਾਂ ਤੋਂ ਕਿ ਤੁਸੀਂ Punjab ਦੇ ਬੱਚਿਆਂ ਨੂੰ ਜ਼ਹਿਰ ਖਵਾ ਰਹੇ ਹੋ। ਕਿਸੇ ਦਿਨ ਕੋਈ ਵੀ ਘਟਨਾ ਵਾਪਰ ਸਕਦੀ ਹੈ ਆਂਗਣਵਾੜੀ ਦਾ ਖਾਣਾ ਖਾ ਕੇ। ਲੋਕ ਤਾਂ ਖਾਂਦੇ ਨਹੀਂ, ਪਰ ਜੇ ਜਿਹੜਾ ਕਿਸੇ ਨੇ ਖਾ ਲਿਆ, ਕੋਈ ਉਹ ਉਹਨਾਂ ਨੂੰ ਕੁਝ ਵੀ ਹੋ ਸਕਦਾ ਹੈ। ਪੁਆਇਜ਼ਨਿੰਗ ਹੈ ਇਹਦੇ ਵਿੱਚ ਨਿਰੀ। ਤਾਂ ਇਹਦੀ ਜਾਂਚ ਹੋਣੀ ਚਾਹੀਦੀ ਹੈ, ਇਹ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਖਾਣਾ ਬੰਦ ਹੋਣਾ ਚਾਹੀਦਾ ਪ੍ਰਾਈਵੇਟ ਕੰਪਨੀਆਂ ਦਾ। ਇਹ ਕੋਈ ਸਾਨੂੰ ਇਹ ਨਹੀਂ ਹੈਗਾ ਕਿ ਸਾਨੂੰ ਕੋਈ ਸ਼ੌਂਕ ਹੈ, ਅਸੀਂ ਤੁਹਾਨੂੰ ਬਾਰ-ਬਾਰ ਇਹ ਗੱਲ ਕਹਿ ਰਹੇ ਹਾਂ। ਕਿਉਂ ਨਹੀਂ ਤੁਸੀਂ ਆਂਗਣਵਾੜੀ ਵਰਕਰਾਂ ਨੂੰ ਖਾਣਾ ਦਿੰਦੇ ਕਿ ਉਹ ਆਪ ਜਿਹੜਾ ਖਾਣਾ ਹੈ ਉਹ ਆਂਗਣਵਾੜੀ ਦੇ ਵਿੱਚ ਖਾਣਾ ਪਕਾ ਲੈਣ? ਜਿਵੇਂ ਪਹਿਲਾਂ ਖੀਰ ਬਣਦੀ ਸੀ, ਦਲੀਆ ਬਣਦਾ ਸੀ, ਆਂਗਣਵਾੜੀ ਵਰਕਰ ਆਪ ਕੁੱਕ ਕਰਨ, ਆਪਦੀ ਨਿਗਾਹਬਾਨੀ ਦੇ ਵਿੱਚ ਖਾਣਾ ਬਣੇ। ਵੇਰਕਾ ਤੋਂ ਤੁਸੀਂ ਪੰਜੀਰੀ ਲੈ ਕੇ ਦਿਓ। ਬੜੀ ਹੈਰਾਨੀ ਦੀ ਗੱਲ ਹੈ ਕਿ ਜਦੋਂ ਦਾ ਅਸੀਂ ਰੌਲਾ ਪਾਇਆ ਕਿ ਪੰਜੀਰੀ ਰਿਫਾਈਂਡ 'ਚ ਬਣਦੀ ਹੈ, ਤੇ ਇਹਨਾਂ ਨੇ ਪੰਜੀਰੀ ਦੇਣੀ ਬੰਦ ਕਰਤੀ। ਦੇਖੋ, ਖਾਣੇ 'ਚੋਂ ਬਾਹਰ ਕਰਤੀ ਤੇ ਉਹ ਪੈਸਾ ਕਿੱਧਰ ਜਾ ਰਿਹਾ ਹੁਣ? ਪਹਿਲਾਂ ਰਿਫਾਈਂਡ 'ਚ ਬਣਾਉਂਦੇ ਸੀ, ਫਿਰ ਇਹਨਾਂ ਨੇ ਉਹ ਕੀ ਕੀਤਾ ਕਿ ਉਹਨੂੰ ਸੁੱਕੀ ਭੁੰਨਣ ਲੱਗ ਗਏ, ਕੱਚਾ ਆਟਾ ਪੈਕਟਾਂ ਦੇ ਵਿੱਚ ਪਾ ਕੇ ਸੁੱਕਾ, ਉਹਨੂੰ ਭੁੰਨਦੇ ਵੀ ਨਹੀਂ ਸੀ, ਕੱਚਾ ਆਟਾ ਪੈਕਟਾਂ 'ਚ ਪਾ ਕੇ ਦੇਣ ਲੱਗ ਗਏ। ਫਿਰ ਉਹਦਾ ਰੌਲਾ ਪੈਣ ਲੱਗ ਗਿਆ। ਹੁਣ ਉਹ ਪੰਜੀਰੀ ਮੈਨੂ ਤੋਂ ਬਾਹਰ ਹੈ। ਬਹੁਤ ਤਕੜਾ ਘਪਲਾ ਹੋ ਰਿਹਾ ਹੈ। ਪਰ ਮੈਂ ਇੱਥੇ Punjab ਸਰਕਾਰ ਨੂੰ ਕਹਿਣਾ ਚਾਹੁੰਦੀ ਹਾਂ, ਤੁਸੀਂ ਜਾਗੋਗੇ ਉਹਦੇ ਜਿੱਦੇ ਕਿਸੇ ਮਾਂ ਨੂੰ ਜਾਂ ਬੱਚੇ ਨੂੰ ਕੋਈ ਗੱਲ ਬਣ ਗਈ। ਸੰਭਲ ਜੋ ਭਗਵੰਤ ਮਾਨ ਜੀ, ਸੰਭਲ ਜੋ, ਹਜੇ ਵੀ ਮੌਕਾ ਹੈਗਾ। ਗੱਲਾਂ ਬਾਤਾਂ ਨਾ ਕਰੋ, ਚੁਟਕਲੇ ਨਾ ਸੁਣਾਓ, ਜ਼ਿੰਮੇਵਾਰੀ ਲਓ। ਕੀ ਤੁਸੀਂ ਜਿਹੜਾ ਹੈਗਾ ਇਹਨਾਂ ਬੱਚਿਆਂ ਦਾ, ਮਾਸੂਮਾਂ ਦਾ ਖਾਣਾ, ਉਹਦੇ ਚੋਂ ਇੰਨੇ ਵੱਡੇ ਘਪਲੇ ਕਰਕੇ ਲੇਖਾ ਕਿੱਥੇ ਦੇਣਾ ਤੁਸੀਂ ਗਰੀਬ ਲੋਕਾਂ ਦੇ ਨਾਲ ਧੋਖੇ ਕਰਕੇ? ਸੋ ਮੈਂ ਫਿਰ ਮੰਗ ਕਰਦੀ ਹਾਂ ਕਿ ਇਹਦੀ ਜਾਂਚ ਹੋਣੀ ਚਾਹੀਦੀ ਹੈ, ਸੀਬੀਆਈ ਜਾਂਚ ਹੋਣੀ ਚਾਹੀਦੀ ਹੈ ਐਡੇ ਵੱਡੇ ਘਪਲੇ ਦੀ। ਤੇ ਗੰਦਾ ਖਾਣਾ ਲੋਕਾਂ ਨੂੰ, ਜਿਹੜਾ ਗਰੀਬ ਲੋਕ ਹੈ, ਜਿਹੜੇ ਲੋੜਵੰਦ ਲੋਕ ਹੈ, ਮਾਵਾਂ ਤੇ ਬੱਚੇ ਜਿਨ੍ਹਾਂ ਦਾ ਕੁਪੋਸ਼ਣ ਦੂਰ ਕਰਨਾ, ਉਹਨੂੰ ਇਹ ਗੰਦ ਖਵਾਉਣਾ ਬੰਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।